ਹਾਂਜੀ, ਲਓ ਮੇਰੇ ਵੀਰੋ, ਕਰਤੀ ਹੈ ਬਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10, 10:15 ਵਜੇ, ਠੀਕ ਹੈ ਨਾ। ਤੇ ਖੋਲਦੇ ਆ ਨਾ ਖੁੱਡਾ ਤੇ ਦੇਖਦੇ ਆ ਕੀ ਹਾਲ ਚਾਲ ਹੈ ਕਬੂਤਰਾਂ ਦਾ। ਅਮਨ 2 ਮਿੰਟ ਰੁਕੋ ਜੀ, ਫੋਨ ਆਈ ਜਾਂਦਾ ਵਿੱਚ, ਅਮਨ ਦੇਖ ਲਈਏ। ਹਾਂਜੀ, ਤੇ ਦੇਖਦੇ ਹੁਣ ਇਹਨਾਂ ਨੂੰ ਕੀ ਚੱਕਰ ਹੈ, ਇਹਨਾਂ ਦੀ deworming ਵੀ ਕਰਨੀ ਆਪਾਂ, ਬੱਚੇ ਵੀ ਦੇਖਦੇ ਆ। ਉਹ ਨਾ ਜਵਾਕੋ, ਦਾਣਾ ਦੂਣਾ ਦਿੱਤਾ ਦੇਖੀਏ। ਉਹ ਛੱਡ ਦੇ, ਛੋਟਾ ਵੀ ਨਾਲ ਹੀ ਆਉਣ ਲੱਗਿਆ ਸੀ। ਲਓ ਜੀ, ਇੱਕ ਤਾਂ ਆਹ ਵਾ, ਇਹ ਤਾਂ ਬੜਾ ਹੈ ਨਾ, ਗਰੋਥ ਇਹਦੀ ਵਧੀਆ ਹੋ ਰਹੀ ਹੈ। ਇਹ ਪਤਾ ਨਹੀਂ ਕਿਹੜਾ ਰੰਗ ਦਾ ਬਣੂ, ਨੀਲਾ ਬਣੂ ਜਾਂ ਕਿਹੜਾ ਬਣੂ। ਇਹ ਸ਼ਾਇਦ ਨੀਲਾ ਬਣ ਸਕਦਾ ਜਾਂ ਰੱਤਾ ਬਣੂਗਾ, ਰੱਤਾ ਬਣ ਸਕਦਾ ਇਹ, ਜਿਵੇਂ ਉਹ ਰੱਤਾ ਬੈਠਾ, ਇਹ ਵੀ ਰੱਤਾ ਬਣੂ ਸ਼ਾਇਦ, ਪੱਕਾ ਨਹੀਂ ਕਹਿ ਸਕਦੇ। ਤੇ ਦੇਖਦੇ ਹਾਂ ਹਨਾ। ਤੇ ਉਹ ਦੁਬਾਰਾ ਜੋੜੀ ਕਦੋਂ ਆਂਡੇ ਧਰੂਗੀ ਤੇ ਇਹਨੂੰ ਰੱਖਦੇ ਹਾਂ ਵਾਪਸ। ਦਾਣਾ ਤਾਂ ਇਹਨੇ ਖਾਧਾ ਇਹ ਹੋਇਆ। ਆਹ ਹੈਗਾ ਛੋਟਾ ਬੱਚਾ, ਇਹ ਬਣੂ ਜਮੇ ਚਿੱਟਾ ਸ਼ਾਇਦ, ਪੱਕਾ ਨਹੀਂ ਪਤਾ ਯਾਰ, ਪਰ ਜਿਸ ਹਿਸਾਬ ਨਾਲ ਲੱਗਦਾ ਇਹਦੇ ਪੈਰ ਟੁੱਟੇ ਹੋਏ ਨੇ। ਦਿਖਾਵਾਂ ਇੱਕ ਜਗ੍ਹਾ ਟਿਕਦਾ ਸਹੀ ਇਹ। ਆਹ ਦੇਖਿਓ, ਕਮੈਂਟ ਕਰਕੇ ਦੱਸਿਓ ਐਂ ਪੈਰ ਹੁੰਦੇ ਨੇ ਨਾ ਸੁੱਜੇ ਹੋਏ ਨੇ। ਦੇਖੋ ਜੇ ਦੇ ਲੈਂਦੇ ਹਾਂ, ਜਦੋਂ ਤੁਰ ਹੋਇਆ ਬੜੇ ਹੋ ਕੇ ਹਨਾ ਤਾਂ ਉਡਾ ਲਿਆ ਕਰਾਂਗੇ, ਜੇ ਨਾ ਤੁਰੇ ਫਿਰ ਇਹਨੂੰ ਰੋਕ ਲਾਂਗੇ। ਰੋਕਣੇ ਤਾਂ ਹੈਗੇ ਹੀ ਬਸ ਇੱਕ ਅੱਧਾ ਬੱਚਾ ਇਹਨਾਂ ਚੋਂ, ਉਹ ਰੋਕ ਲਾਂਗੇ। ਚਾਰ ਬੱਚੇ ਕਢਾਉਣੇ ਆਪਾਂ ਨੇ, ਦੋ ਝੋਲੀਆਂ ਲੈਣੀਆਂ ਨੇ, ਦੇਖਦੇ ਹਾਂ ਕਿਹੜਾ ਰੋਕੀਏ। ਤੇ ਚਲੋ ਕੋਈ ਨਹੀਂ, ਰੱਖ ਦਿੰਦੇ ਹਾਂ ਨਾ ਵਾਪਸ, ਦਾਣਾ ਦੂਣਾ ਖਿਲਾਉਂਦੇ ਇਹਨੂੰ ਠਹਿਰ ਕੇ। ਤੇ ਕਿਹਾ ਨਾ ਆਪਾਂ ਸਾਰੇ ਕਬੂਤਰ ਚੈੱਕ ਕਰ ਲਵਾਂ ਮੈਂ, ਤੇ ਫਿਰ ਜਿਹਦਾ ਖਾਲੀ ਬੈਠੇ ਫਿਰ deworming ਕਰ ਦਾਂਗੇ ਇਹਨਾਂ ਦੀ। ਕੇਰਾਂ ਦੇਖ ਲਵਾਂ। ਹਾਂਜੀ, ਦੇਖ ਲਈ, ਜਿਹੜੇ ਆ ਨੇ ਖਾਲੀ ਬੈਠੇ ਨੇ ਯਾਰ, ਬਸ ਆਪਣੀ ਸ਼ਾਖੀ 'ਚ 1-2 ml ਪਾਣੀ ਰੱਖੀ ਬੈਠੀ ਹੋਊ, ਉਹ ਤਾਂ ਜਮੀ ਇਹ ਜਮੀ ਸੈੱਟ ਬੈਠੀ ਆ, ਠੀਕ ਹੈ ਨਾ। ਇਹ ਥੰਬਨੇਲ ਕੱਢ ਲਈਏ, 2 ਮਿੰਟ ਰੁਕਿਓ ਜੀ। ਹਾਂਜੀ, ਤੇ ਮੈਂ ਕਿਹਾ ਇਹ ਖਾਲੀ ਬੈਠੇ ਹੈ ਨਾ, ਤੇ ਇਹਨਾਂ deworming ਕਰ ਦਿੰਦੇ ਹਾਂ ਹੁਣ ਆਪਾਂ। ਤੇ ਥੱਲੇ ਦਵਾਈ ਘੋਲ ਕੇ ਲਿਆਉਂਦੇ ਹਾਂ ਤੇ ਦਿੰਦੇ ਹਾਂ ਫਿਰ ਇਹਨਾਂ ਨੂੰ ਸਿਰਿੰਜ ਨਾਲ, ਸਾਰਿਆਂ ਨੂੰ ਬਣਾ ਬਿਠਾਉਂਦੇ ਹਾਂ, ਫਿਰ ਧੁੱਪ ਲਵਾਉਂਦੇ ਹਾਂ। ਚਲੋ ਕਰ ਲਈਏ ਜੀ, ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆ ਗਏ ਸੀਗੇ ਉੱਤੇ, ਠੀਕ ਹੈ ਨਾ। ਤੇ ਜੀ deworming ਅੱਜ ਨਹੀਂ ਕਰਦੇ, ਕੱਲ੍ਹ ਨੂੰ ਕਰਾਂਗੇ, ਅੱਜ ਹੋਣੀ ਵੀ ਨਹੀਂ। ਪਤਾ ਕੀ ਗੱਲ ਆ, ਆਪਾਂ ਚੱਲ ਗਏ ਕਿਤੇ ਤੇ ਮਗਰੋਂ ਘਰਦਿਆਂ ਨੇ ਦਾਣੇ ਰੱਖਤੇ ਇਹਨਾਂ ਨੂੰ, ਤੇ ਹੁਣ ਜਿਵੇਂ ਰੱਜੇ ਪਏ ਨੇ ਤਾਂ ਕਰਕੇ। ਤੇ ਹੁਣ ਕੋਈ ਨਹੀਂ, ਕੱਲ੍ਹ deworming ਕਰਾਂਗੇ ਆਪਾਂ ਇਹਨਾਂ ਦੀ, ਸ਼ਾਮ ਨੂੰ ਦਾਣੇ ਛੇਤੀ ਪਾ ਦਾਂਗੇ, ਠੀਕ ਹੈ ਨਾ। ਚਲੋ ਕੋਈ ਗੱਲ ਨਹੀਂ, ਫਿਰ ਕੱਲ੍ਹ ਹੀ ਕਰਾਂਗੇ, ਕੋਈ ਚੱਕਰ ਨਹੀਂ। ਦੀਵਾਲੀ ਵੀ ਆਉਣੇ ਵਾਲੀ ਹੋਈ ਆ, ਕੱਲ੍ਹ ਹੀ ਕਰਾਂਗੇ, ਪਰਸੋਂ ਦੀਵਾਲੀ ਹੈ। ਕੋਈ ਗੱਲ ਨਹੀਂ। ਤੇ ਚਲੋ ਦੇਖਦੇ ਹਾਂ ਬੱਚਿਆਂ ਨੂੰ ਕਿ ਇਹਨਾਂ ਨੇ ਫੀਡ ਕਰਾਈ ਕਿ ਨਹੀਂ ਕਰਾਈ। ਆ ਬੜੇ ਬੱਚਿਆਂ ਨੂੰ ਤਾਂ ਕਰਾਈ ਹੋਈ ਆ ਜੀ, ਠੀਕ ਹੈ ਨਾ ਜੀ। ਇਹਦਾ ਰੱਤਾ ਹੀ ਲੱਗਦਾ ਮੈਨੂੰ। ਤੇ ਛੋਟੇ ਬੱਚੇ ਨੂੰ ਨਹੀਂ ਕਰਾਈ, ਕੋਈ ਗੱਲ ਨਹੀਂ, ਇਹਨੂੰ ਆਪਾਂ ਹੀ ਕਰਾਵਾਂਗੇ ਹੁਣ। ਤੇ ਦਾਣਾ ਚੱਕ ਲੈਂਦੇ ਹਾਂ, ਠੀਕ ਹੈ ਨਾ, ਤੇ ਰੋੜੀ ਰੱਖ ਦਈਏ। ਲਓ, ਠੀਕ ਹੈ ਨਾ। ਚਲੋ ਚੱਲਦੇ ਹਾਂ ਹੁਣ ਥੱਲੇ, ਠੀਕ ਹੈ ਨਾ, ਤੇ ਫਿਰ ਬਾਅਦ ਚੋਂ ਹੀ ਆਵਾਂਗੇ। ਹਾਂਜੀ, ਲਓ ਜੀ, ਆ ਗਏ ਉੱਤੇ, ਚਾਬੀ ਵੀ ਚੱਕ ਲਿਆਂਦੀ। ਲਓ ਖੋਲਦੇ ਹਾਂ ਖੁੱਡਾ। ਤੇ ਤੁਹਾਨੂੰ ਜਿਵੇਂ ਦੱਸਿਆ ਸੀਗਾ, deworming ਆਪਾਂ ਨਹੀਂ ਕੀਤੀ, deworming, ਠੀਕ ਹੈ ਨਾ।
ਉਹ ਆਪਾਂ ਯਾਰ ਤੁਹਾਨੂੰ ਦੱਸਿਆ ਜੀ, ਆਪਾਂ ਚੱਲ ਗਏ ਸੀ ਕਿਤੇ। ਯਾਰ ਇਹਨੂੰ ਕੀ ਹੋ ਗਿਆ? ਚਾਬੀ ਉਹ ਗਲਤ ਪੈ ਗਈ, ਚਾਬੀ ਉਹ ਗਲਤ। ਹਾਂਜੀ, ਤੁਹਾਨੂੰ ਦੱਸਿਆ ਜਿਵੇਂ ਆਪਾਂ ਕਿਤੇ ਚੱਲ ਗਏ ਸੀਗੇ ਯਾਰ, ਮਗਰੋਂ ਘਰਦਿਆਂ ਨੇ ਦਾਣਾ ਪਿਆ ਤੇ ਇਹ ਕਲੋਲ ਹੋ ਗਈ ਸੀ, ਤਾਂ ਕਰਕੇ ਆਪਾਂ deworming ਕੱਲ੍ਹ ਨੂੰ ਕਰਾਂਗੇ। ਹੁਣ ਦਾਣਾ ਧਰ ਦੇਣਾ ਕੱਲ੍ਹ ਨੂੰ। ਹਾਏ ਵਿਹਲੇ ਬੈਠੇ ਹੋਣਗੇ। ਇੰਨਾ ਕਾ ਥੋੜ੍ਹਾ ਹੋਰ ਪਾ ਕੇ ਧਰ ਦਿੰਦੇ ਇਹਨਾਂ ਨੂੰ, ਤੇ ਨਾਲੇ ਬੱਚੇ ਨੂੰ ਦਾਣਾ ਖਿਲਾਉਣਾ, ਨਾਲੇ ਤੁਹਾਨੂੰ ਦਿਖਾਉਂਦੇ ਆ। ਤੇ ਆਹ ਵੀ ਚੱਕ ਲਈਏ ਜੁਗਾੜ ਆ ਵਾ ਬੱਚੇ ਨੇ, ਇਹ ਐਂ ਦਾਣਾ ਖਾਂਦਾ, ਜੁਗਾੜ ਵੀ ਤੁਹਾਨੂੰ ਦਿਖਾਵਾਂਗੇ। ਦਾਣਾ ਯਾਰ ਥੋੜ੍ਹੀ ਪਾਉਂਦੇ, ਇਹਨਾਂ ਨੇ ਕਿਹੜਾ ਬੱਚੇ ਨੂੰ ਖਿਲਾਉਣਾ। ਆਏ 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 ਆਏ। ਸੂਰਜ ਵੀ ਢਲਦਾ ਪਿਆ। ਠੀਕ ਹੈ ਨਾ, ਸੈੱਟ ਆ ਨਾ। ਤੇ ਇੱਕ ਵਾਰੀ ਮੈਂ ਕਹਿੰਦਾ ਬੱਚੇ ਤੇ ਨਿਗਾਹ ਮਾਰ ਲਈਏ ਕਿ ਉਹ ਦਾਣਾ ਦੇਈ ਦਿੱਤਾ ਹੋਵੇ। ਦੇਖੋ ਇਹਨੂੰ ਤਾਂ ਦਿੱਤਾ ਹੀ ਹੋਇਆ, ਉਹਦਾ ਪਤਾ ਹੀ ਆਪਾਂ ਨੂੰ। ਤੇ ਰੰਗ ਕਮੈਂਟ ਕਰਕੇ ਦੱਸਿਓ ਕਿਹੜਾ ਰੰਗ ਕੱਢੂ, ਜਿਹਨੂੰ ਜਿਹਨੂੰ ਪਰਖਾ। ਤੇ ਦੂਜੇ ਨੂੰ ਯਾਰ ਆਪਾਂ ਹੀ ਦਿੱਤਾ ਹੋਇਆ ਦਾਣਾ ਉਹੀ ਆ। ਚਲੋ ਕੋਈ ਗੱਲ ਨਹੀਂ, ਪਾਲਿਆ ਕਰਾਂਗੇ ਹੁਣ। ਦੱਸਿਓ ਇੱਕੋ ਝੋਲੇ 'ਚ ਲੱਗਦੇ ਨੇ ਇਹ ਤੁਹਾਨੂੰ, ਕੋਈ ਗੱਲ ਨਹੀਂ, ਬੜੇ ਨੂੰ ਰੱਖ ਦਈਏ। ਲਓ ਰੱਖਤਾ, ਤੇ ਹੁਣ ਇਹਨੂੰ ਦਈਏ ਦਾਣਾ, ਤੇ ਫੇਰ ਇਹਨੂੰ ਰੱਖਾਂਗੇ। ਚਲੋ ਕਰ ਲਈਏ ਫਿਰ ਕਿਹੜਾ ਸਾਰਾ ਸੈਟਅਪ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਤੇ ਐਂ ਖਿਲਾਉਣੇ ਪੈਂਦੇ ਨੇ, ਇਹ ਪਾਲਣੇ ਪੈਂਦੇ ਨੇ। 2 ਮਿੰਟ ਛੱਡੀ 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 ਛੱਡੀ, ਓਹੋ ਸਿੱਧਾ ਕਰ ਦਈਏ। ਲਓ ਹੁਣ ਸੈੱਟ ਨਾ ਐਂ ਇਹਦੇ ਵਿੱਚ ਕਲੀ ਕੱਢ ਲੈਣੀ ਆ, ਦੀਂਹਦੀ ਨਹੀਂ ਹੈਗੀ ਸਾਨੂੰ ਕਲੀ, ਬਸ ਕੱਢ ਲੈਣੀ ਯਾਰ। ਤੇ ਇਹਦੇ ਮੂਹਰੇ ਰੱਖ ਦੇਣਾ ਏ, ਠੀਕ ਹੈ ਨਾ, ਰੱਖਤਾ। ਤੇ ਆਹ ਦੇਖਿਓ ਕਿਵੇਂ ਮੰਗਦਾ ਦਾਣਾ ਆਪਾਂ ਤੋਂ, ਆਹ ਦੇਖਿਓ, ਲਓ ਲਓ, ਇੰਨਾ ਪਿਆਰ ਹੋ ਜਾਂਦਾ ਜਾਨਵਰਾਂ ਨਾਲ। ਇਹਦਾ ਊਂ ਜਿਹੜੀ ਗਲੀ ਜਿਹੀ ਕੱਢੀ ਹੋਈ ਉਹਦੇ ਵਿੱਚ ਪਾ ਦੇਣਾ, ਫਿਰ ਦਾਣੇ ਆਪਣੇ ਆਪ ਖਾਣ ਲੱਗ ਜਾਣਾ। ਦੇਖੋ ਠੀਕ ਹੈ ਨਾ, ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ। ਤੇ ਚਲੋ ਕੋਈ ਗੱਲ ਨਹੀਂ, ਖਾ ਲੈਣ ਦਾਣੇ ਤੇ ਫਿਰ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਹਾਂਜੀ, ਕੈਮਰੇ ਸਾਫ਼ ਕਰ ਲਿਆ ਨਾ ਪਹਿਲਾਂ।
ਹਾਂਜੀ, ਤੇ ਦੇਖੋ ਰਿਜ਼ਲਟ ਕੱਢਤਾ ਨਾ ਪੋਟਾ, ਆਪ ਹੀ ਖਾਧਾ ਨਾਲੇ। ਤੇ ਮਾੜਾ ਦਾਣਾ ਲੱਗੇ, ਚਲੋ ਤਾਂ ਕੋਈ ਚੱਕਰ ਨਹੀਂ ਚੁੰਝ ਤੇ। ਤੇ ਊਂ ਸੈੱਟ ਆ। ਤੇ ਉਹਨਾਂ ਨੂੰ ਪਾਣੀ ਪੂਣੀ ਦਿੰਦੇ ਆ, ਪਾਣੀ ਪੂਣੀ ਦੇ ਕੇ ਬਿਠਾਉਂਦੇ ਅੰਦਰ, ਤੇ ਫਿਰ ਕੋਈ ਨਹੀਂ ਕਰਦੇ। ਨਾਲੇ ਦੂਜੇ ਨੇ ਪਾਣੀ ਪੂਣੀ ਪਾਉਂਦੇ ਆ ਤੇ ਫਿਰ ਬਾਅਦ 'ਚ ਚੱਕ ਵੀ ਦੇਣਾ ਰਾਤ ਨੂੰ ਪੈਣ ਲੱਗੇ। ਤੇ ਚਲੋ ਸਰਿੰਜ ਚੱਕ ਲਈਏ ਕੇਰਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਦੇਖੋ ਇਹ ਰਿਜ਼ਲਟ ਹੋ ਗਿਆ ਨਾ ਪੋਟਾ ਪੂਰਾ ਫੁੱਲ। ਤੇ ਐਂ ਦਾਣਾ ਖਿਲਾਈਦਾ ਹੁੰਦਾ, ਪਾਣੀ ਵੀ ਦਿੱਤਾ ਸੀਗਾ ਆਪਾਂ ਦਾਣਾ ਖਿਲਾ ਕੇ। ਤੇ ਚਲੋ ਹੁਣ ਉਹਨੂੰ ਰੱਖ ਕੇ ਆਉਂਦੇ ਉੱਥੇ, ਠੀਕ ਹੈ ਨਾ। ਇਹਨੂੰ ਰੱਖਿਆ ਉਹਨੇ ਇਹਦੇ ਭਰਾ ਕੋਲ ਤੇ ਨਾਲੇ ਦੇਖ ਲੈਂਦੇ ਕਿ ਦਾਣਾ ਖਾਧਾ ਕਿ ਨਹੀਂ ਖਾਧਾ। ਮੈਂ ਉਹਦੇ ਹੁਣ ਤਾਂ ਯਾਰ ਪਤਾ ਨਹੀਂ ਕੀ ਚੱਕਰ ਆ, ਤੁਸੀਂ ਕਮੈਂਟ ਕਰਕੇ ਦੱਸਿਓ ਕਿ ਚੱਕਰ ਕੀ ਇਹਨਾਂ ਦਾ। ਇਹ ਇੱਕ ਬੱਚੇ ਨੂੰ ਕਾਹਤੋਂ ਪਾਲਦੇ ਨੇ, ਦੂਜੇ ਨੂੰ ਕਾਹਤੋਂ ਨਹੀਂ ਪਾਲਦੇ, ਹਨਾ, ਦੱਸਿਓ। ਤੇ ਦਾਣਾ ਤਾਂ ਇਹਨਾਂ ਨੇ ਖਾ ਲਿਆ, ਚੱਕ ਦਿੰਦੇ ਆ ਤੇ ਪਾਣੀ ਰੱਖ ਦਿੰਦੇ। ਇੱਕ ਵਾਰੀ ਪਾਣੀ ਪੀਣਾ ਹੋਊਗਾ ਪੀ ਲੈਣਗੇ, ਨਹੀਂ ਤਾਂ ਨਾ ਸਹੀ ਯਾਰ। ਤੇ ਇੱਕ ਵਾਰੀ ਚੈੱਕ ਕਰੀਏ ਯਾਰ ਸੁੱਕ ਕਾਹਤੋਂ ਪੈਂਦਾ। ਜੇ ਦੇਖੀਏ, ਦੇਖਦੇ ਹਾਂ ਜੇ ਇਹਨਾਂ ਨੇ ਦਾਣਾ ਨਾ ਖਾਧਾ, ਇਹਦਾ ਮਤਲਬ ਜਿਹੜਾ ਦਾਣਾ ਕਬੂਤਰ ਨਹੀਂ ਖਾਊਗਾ, ਪਾਣੀ ਜ਼ਿਆਦਾ ਪੀਊਗਾ, ਉਹਨੂੰ ਸੋਕਾ ਪੈਣਾ ਹੀ ਪੈਣਾ। ਚੈੱਕ ਕਰਦੇ ਨਾਲੇ ਤੇ ਬੱਚੇ ਨੂੰ ਵੀ ਰੱਖਦੇ ਹਾਂ, ਠੀਕ ਹੈ ਨਾ। ਚਲੋ ਰੱਖ ਦਈਏ ਤੇ ਫਿਰ ਤੁਹਾਨੂੰ ਦਿਖਾਉਂਦੇ। ਹਾਂਜੀ, ਤੇ ਚਲੋ ਕੋਈ ਗੱਲ ਨਹੀਂ ਹੈ ਨਾ, ਹੁਣ ਚੱਲਦੇ ਹਾਂ ਥੱਲੇ ਤੇ ਫਿਰ ਬਾਅਦ ਚੋਂ ਆਵਾਂਗੇ। ਜਦੋਂ ਚੱਕਣਾ ਹੋਇਆ ਨਾ ਭਾਂਡੇ ਭੁੰਡੇ ਚੱਕਾਂਗੇ। ਤੇ ਹੁਣ ਚੱਲ ਥੱਲੇ, ਕੰਮ ਹੀ ਪੈਕ ਤੇ ਉਹ ਕਰਕੇ ਆਉਣੇ, ਫਿਰ ਆ ਕੇ ਚੱਕ ਦਾਂਗੇ ਸਾਰਾ ਕੁਛ। ਚੱਲਦੇ ਹਾਂ। ਹਾਂਜੀ, ਲਓ ਜੀ, ਆ ਗਏ ਉੱਤੇ, ਠੀਕ ਹੈ ਨਾ। ਸਾਰੇ ਸੈੱਟ ਰੱਖੇ ਨੇ। ਦੇਖੋ ਛਿਪਕਲੀ ਫਿਰਦੀ। ਸੱਟ ਨਾ ਆਹ ਰੱਖਤੀ ਇੱਥੇ, ਲਾ ਦੇ ਜਿੰਦਾ ਤੇ ਫੇਰ ਕਰਦੇ ਹਾਂ ਬਲੌਗ ਦੀ ਐਂਡਿੰਗ। ਹਾਂਜੀ, ਇਹ ਲਾਤਾ ਜਿੰਦਾ। ਚਲੋ ਫਿਰ ਕੋਈ ਗੱਲ ਨਹੀਂ, ਕਰਦੇ ਹਾਂ ਬਲੌਗ ਦੀ ਐਂਡਿੰਗ, ਮਿਲਦੇ ਹਾਂ ਅਗਲੇ ਬਲੌਗ 'ਚ। ਚਲੋ ਫਿਰ ਬਾਏ, ਚੈਨਲ ਸਬਸਕ੍ਰਾਈਬ ਕਰ ਲਿਓ।